ਕਿ ਮੈਨੂੰ ਨਾਨਕ ਮੱਤਾਂ ਦੇਵਦੇ, ਮੇਰੀ ਪਿੱਠ ਤੇ ਖੜ੍ਹੇ ਫਰੀਦ। ਮੈਨੂੰ ਨਾਨਕ ਮੱਤਾਂ ਦੇਵਦੇ, ਮੇਰੀ ਪਿੱਠ ਤੇ ਖੜ੍ਹੇ ਫਰੀਦ। ਮੈਨੂੰ ਮਿਲਣ ਸੁਰ ਮਰਦਾਨਿਓ, ਮੈਂ ਲਾਲੋ ਭਗਤ ਮੁਰੀਦ। ਮੇਰੇ ਇਸ਼ਕ 'ਚ ਮਿਰਜ਼ਾ ਝੂਲਦਾ, ਮੈਂ ਮਸਤੀ ਦਾ ਸਰਦਾਰ। ਮੈਂ ਸਬਰ ਲਿਆ ਮਜ਼ਦੂਰ ਤੋਂ, ਮੈਂ ਰਹਿਨਾ ਖਬਰਦਾਰ। ਮੇਰੀ ਧੌਣ 'ਚ ਦੁੱਲਾ ਝਾਕਦਾ, ਮੇਰੇ ਮੌਰੀਂ ਬੁੜ੍ਹਕੇ ਮੌੜ। ਮੇਰੀ ਹਿੰਮਤ ਸਿੰਘ ਰਣਜੀਤ ਦੀ, ਮੈਂ ਦੁਸ਼ਮਣ ਦਿਆਂ ਮਰੋੜ। ਮੈਨੂੰ ਮੰਟੋ ਪਾਸ਼ ਹਲੂਣ ਦੇ ਤੇ ਜੀਣਾ ਦੱਸਦੀ ਮੌਤ। ਮੈਨੂੰ ਦੇਣ ਕਿਤਾਬਾਂ ਰੌਸ਼ਨੀ, ਨਾ ਧੂਫ ਲਾਵਾਂ ਨਾ ਜੋਤ। ਹਾਂ ਕੰਧ ਸਰਹੰਦ ਦੀ ਦੱਸਦੀ ਕੀ ਹੁੰਦਾ ਹੈ ਬਲੀਦਾਨ। ਮੈਨੂੰ ਕਹਿਣ ਸਰਾਭਾ ਭਗਤ ਸਿਉਂ, ਕਰ ਹੱਸ ਕੇ ਸਭ ਪ੍ਰਵਾਨ। ਮੈਂ ਬੱਚਿਆਂ ਦੇ ਸੰਗ ਖੇਡ ਕੇ ਕਰ ਲੈਨਾ ਪਾਠ ਧਿਆਨ। ਮੈਂ ਖੂਨ ਨਹੀਂ ਕਰਦਾ ਵਕਤ ਦਾ, ਮੈਨੂੰ ਦੁੱਖ ਸੁੱਖ ਪ੍ਰਵਾਨ। ਮੈਨੂੰ ਭਗਤ ਪੂਰਨ ਸਿੰਘ ਦੱਸਿਆ ਕੀ ਸੇਵਾ ਕੀ ਸਨਮਾਨ। ਹੈ ਬਾਤ ਅਕਲ ਤੇ ਹੁਨਰ ਦੀ, ਕੋਈ ਜੰਮਦਾ ਨਹੀਂ ਮਹਾਨ। ਐ ਪੰਜਾਬੀ ਸ਼ਾਨਾਂ ਮੱਤੀਏ, ਇਹ ਪੰਜਾਬੀ ਸ਼ਾਨਾਂ ਮੱਤੀਏ, ਮੇਰੀ ਬੋਲੀ ਏ ਮੇਰਾ ਮਾਣ। ਬੁੱਲ੍ਹਾ ਤੇ ਵਾਰਸ ਧੜਕਦੇ ਮੇਰੇ ਸ਼ਬਦਾਂ ਈ ਅੰਦਰ ਆਣ। ਜੇ ਪਾਣੀ ਹਵਾ ਸਾਂਭ ਲੂੰ ਤਾਂ ਮੈਂ ਤੇ ਦੇਸ਼ ਆਬਾਦ। ਜਦ ਜਾਤ ਵਿਤਕਰਾ ਮੁੱਕਿਆ, ਫਿਰ ਜ਼ਿੰਦਗੀ ਜ਼ਿੰਦਾਬਾਦ, ਫਿਰ ਜ਼ਿੰਦਗੀ ਜ਼ਿੰਦਾਬਾਦ।
ਵਾਹ, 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 ਰਾਣਾ ਜੀ, ਤੁਸੀਂ ਗਾਗਰ 'ਚ ਸਾਗਰ ਹੀ ਪਾਤਾ।
Thank you ਬਾਈ ਸਾਹਿਬ।
ਜ਼ਿੰਦਗੀ ਜ਼ਿੰਦਾਬਾਦ ਜਿਹੜੀ ਕਿਤਾਬ ਹੈ ਤੁਹਾਡੀ, ਮੇਰੇ ਖਿਆਲ 19 ਐਡੀਸ਼ਨ ਛਪ ਚੁੱਕੀ।
19ਵਾਂ ਐਡੀਸ਼ਨ ਆਇਆ।
19ਵਾਂ ਐਡੀਸ਼ਨ ਹੈ ਜਿਹੜਾ ਤੁਸੀਂ ਅੱਜ ਮੈਨੂੰ ਦਿੱਤਾ ਹੈ ਰਾਣਾ ਜੀ ਨੇ।